PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਇਸ ਵੇਲੇ ਦੀ ਅਹਿਮ ਖਬਰ, ਅਕਾਲੀ ਦਲ ਵਾਰਸ ਪੰਜਾਬ ਦੇ ਆਗੂਆਂ ਅਤੇ ਗੁਰਦੁਆਰਾ ਸ੍ਰੀ ਬੁਰਜ ਸਾਹਿਬ ਧਾਰੀਵਾਲ ਦੇ ਪ੍ਰਬੰਧਕਾਂ ਦਰਮਿਆਨ ਉਸ ਵੇਲੇ ਵਿਵਾਦ ਖੜਾ ਹੋ ਗਿਆ ਜਦ ਅਕਾਲੀ ਦਲ ਵਾਰਸ ਪੰਜਾਬ ਦੇ ਆਗੂਆਂ ਜਤਿੰਦਰ ਸਿੰਘ ਗੋਰਾਸੋਲ, ਸਤਿੰਦਰ ਸਿੰਘ ਪਠਾਨਕੋਟ, ਗੁਰਕੀਰਤਨ ਸਿੰਘ ਨਵਾਂ ਪਿੰਡ ਹੁੰਦਲ, ਮੇਜਰ ਸਿੰਘ ਜਫਰਵਾਲ ਤੇ ਕੈਪਟਨ ਕੁਲਦੀਪ ਸਿੰਘ ਕੋਟ ਸੰਤੋਖ ਰਾਏ ਸਮੇਤ ਸਮੁੱਚੀ ਟੀਮ ਵੱਲੋਂ ਸ਼ਾਂਤਮਈ ਢੰਗ ਨਾਲ ਸਥਾਨਕ ਗੁਰਦੁਆਰਾ ਸਾਹਿਬ ਦੇ ਬਾਹਰ ਕੈਂਪ ਲਗਾ ਕੇ ਨੌਜਵਾਨਾਂ ਨੂੰ ਨਸ਼ੇ ਤਿਆਗ ਕੇ ਗੁਰੂ ਵਾਲੇ ਬਣਨ ਲਈ ਪ੍ਰੇਰਿਤ ਕੀਤਾ ਜਾ ਰਿਹਾ ਸੀ ਅਤੇ ਅਕਾਲੀ ਦਲ ਵਾਰਸ ਪੰਜਾਬ ਦੀ ਮੈਂਬਰਸ਼ਿਪ ਭਰਤੀ ਕਰਨ ਸਮੇਤ 9 ਅਗਸਤ ਨੂੰ ਬਾਬਾ ਬਕਾਲਾ ਵਿਖੇ ਹੋ ਰਹੀ ਪੰਥਕ ਕਾਨਫਰੰਸ ਅਤੇ ਬੰਦੀ ਸਿੰਘਾਂ ਦੀ ਰਿਹਾਈ ਸੰਬੰਧੀ ਕਰਵਾਉਣ ਸੰਬੰਧੀ ਜਾਗਰੂਕ ਕੀਤਾ ਜਾ ਰਿਹਾ ਸੀ, ਜਦ ਕਿ ਗੁਰਦੁਆਰਾ ਸ੍ਰੀ ਬੁਰਜ ਸਾਹਿਬ ਧਾਰੀਵਾਲ ਦੇ ਮੈਨੇਜਰ ਰਣਜੀਤ ਸਿੰਘ ਕਲਿਆਣਪੁਰ ਸਮੇਤ ਗੁਰਦੁਆਰਾ ਸਾਹਿਬ ਦੇ ਸੇਵਾਦਾਰਾਂ ਅਤੇ ਪ੍ਰਚਾਰਕਾਂ ਵੱਲੋਂ ਸਾਡੇ ਨਾਲ ਦੁਰਵਿਵਹਾਰ ਕਰਦੇ ਹੋਏ ਸਾਡੇ ਟੇਬਲ ਅਤੇ ਕੁਰਸੀਆਂ ਆਦਿ ਚੁੱਕ ਕੇ ਲੈ ਗਏ ਅਤੇ ਮੰਦੀ ਸ਼ਬਦਾਵਲੀ ਦੀ ਵਰਤੋਂ ਕੀਤੀ ਅਤੇ ਆਖਿਆ ਕਿ ਤੁਸੀਂ ਵੱਡੇ ਕੌਮ ਦੇ ਠੇਕੇਦਾਰ ਬਣੇ ਹੋ। ਇਸ ਸੰਬੰਧੀ ਜਦ ਗੁਰਦੁਆਰਾ ਸ੍ਰੀ ਬੁਰਜ ਸਾਹਿਬ ਧਾਰੀਵਾਲ ਦੇ ਮੈਨੇਜਰ ਰਣਜੀਤ ਸਿੰਘ ਕਲਿਆਣਪੁਰ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਗੁਰਦੁਆਰੇ ਵਿਖੇ ਧਾਰਮਿਕ ਸਮਾਗਮ ਸੰਬੰਧੀ ਕੈਂਪ ਲਗਾਏ ਜਾ ਸਕਦੇ ਹਨ, ਜਦ ਕਿ ਸਿਆਸੀ ਪਾਰਟੀਆਂ ਨੂੰ ਗੁਰਦੁਆਰੇ ਵਿਖੇ ਸਿਆਸਤ ਨਹੀਂ ਕਰਨੀ ਚਾਹੀਦੀ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਸੰਗਤਾਂ ਨੂੰ ਦੱਸਣਾ ਚਾਹੁੰਦਾ ਜੀ, ਜਿਵੇਂ ਕਿ ਤੁਹਾਨੂੰ ਪਤਾ ਪੰਜਾਬ ਦੇ ਵਿੱਚ ਗੁੰਡਾ ਰਾਜ ਚੱਲ ਰਿਹਾ। ਜਿਹੜੇ ਸ਼੍ਰੋਮਣੀ ਅਕਾਲੀ ਦਲ ਵਾਲੇ ਆ, ਇਹਨਾਂ ਨੇ ਅੱਜ ਬਹੁਤ ਜ਼ਿਆਦਾ ਇੱਥੇ ਧੱਕਾ ਕੀਤਾ। ਅਸੀਂ ਭਾਈ ਅੰਮ੍ਰਿਤਪਾਲ ਸਿੰਘ ਦੀ ਸੋਚ ਨੂੰ ਲੈ ਕੇ ਜਿਹੜਾ ਇੱਥੇ ਕੈਂਪ ਲਾਇਆ ਸੀਗਾ, ਨਸ਼ਾ ਛਡਾਊ ਕੈਂਪ, ਨਾਲ ਵਾਰਸ ਪੰਜਾਬ ਦੇ ਮੈਂਬਰ ਬਣੋ ਦਾ ਕੈਂਪ ਲਾਇਆ ਸੀਗਾ। ਅਸੀਂ ਇੱਥੇ ਬੱਚਿਆਂ ਨੂੰ, ਆਪਣਿਆਂ ਨੂੰ, ਨੌਜਵਾਨਾਂ ਨੂੰ ਜਾਗਰੂਕ ਕਰ ਰਹੇ ਸੀਗੇ, ਨਾਲੇ ਭਰਤੀ ਮੁਹਿੰਮ ਚਲਾਈ ਸੀਗੀ ਕਿ ਯਾਰ ਤੁਸੀਂ ਪੰਜਾਬ ਦੇ ਵਾਰਸ ਹੋ, ਤੁਸੀਂ ਪੰਜਾਬ ਵੱਲ ਆਪਣੀਆਂ ਜ਼ਿੰਮੇਵਾਰੀਆਂ ਨੂੰ ਸਮਝੋ। ਆਪਾਂ ਕਿਉਂ ਪੰਜਾਬ ਛੱਡ ਕੇ ਭੱਜ ਰਹੇ ਆ, ਕਿਉਂ ਨਸ਼ਿਆਂ ਵੱਲ ਦੀ ਦਲਦਲ 'ਚ ਫਸ ਰਹੇ ਆ। ਆਪਾਂ ਇਹ ਸਾਰੀਆਂ ਚੀਜ਼ਾਂ ਨੂੰ ਜਾਗਰੂਕ ਕਰਨ ਵਾਸਤੇ ਗੁਰੂ ਅਰਜਨ ਸਾਹਿਬ ਦੇ ਚਰਨ ਛੋਹ ਪ੍ਰਾਪਤ ਪੰਜਵੀਂ ਪਾਤਸ਼ਾਹੀ ਦੇ ਇੱਥੇ ਬੁਰਜ ਸਾਹਿਬ ਆਪਾਂ ਕੈਂਪ ਲਾਇਆ ਸੀਗਾ। ਤੇ ਇਹ ਜਿਹੜੇ ਗੁੰਡੇ ਇਹਨਾਂ ਨੇ ਰੱਖੇ ਹੋਏ ਆ, ਅਸੀਂ ਸੋਚਦੇ ਵੀ ਸ਼ਾਇਦ ਸੀਨੀਅਰ ਇਹਨਾਂ ਦੀ ਜਿਹੜੀ ਉਤਲੀ ਲੀਡਰਸ਼ਿਪ ਵਾ, ਸੁਖਬੀਰ ਹੋਣੀ ਜਾਂ ਹੋਰ ਬੰਦੇ, ਇਹੋ ਹੀ ਧੱਕਾ ਕਰਦੇ ਆ ਸਾਡੀ ਕੌਮ ਨਾਲ। ਪਰ ਇਹਨਾਂ ਨੇ ਸਾਡੀਆਂ ਕਾਪੀਆਂ, ਸਾਡੇ ਟੇਬਲ ਚੁੱਕ ਕੇ ਬਾਹਰ ਮਾਰੇ, ਕਹਿੰਦੇ ਤੁਸੀਂ ਇੱਥੇ ਗੁਰੂ ਘਰ ਦੇ ਅੱਗੇ ਕੈਂਪ ਨਹੀਂ ਲਾ ਸਕਦੇ, ਇਹ ਤੁਹਾਡੀ ਸਿਆਸੀ ਪਾਰਟੀ ਜੇ ਉਹ, ਇਹ ਜਿਹੜੇ ਮਰਜ਼ੀ, ਜਿਹੜੇ ਜਿੱਦਾਂ ਦੇ ਮਰਜ਼ੀ ਇਹ ਅਹੁਦੇਦਾਰ ਲਾ ਦੇਣ, ਜੋ ਮਰਜ਼ੀ ਇਹ ਕਰੀ ਜਾਣ, ਇਹਨਾਂ ਨੂੰ ਸਾਰਾ ਕੁਝ ਵਾਜਬ ਆ। ਤੇ ਅਸੀਂ ਨਹੀਂ ਬੋਲ ਸਕਦੇ, ਅਸੀਂ ਆਪਣੇ ਬੱਚਿਆਂ ਨੂੰ ਸਿੱਧੇ ਰਾਹ ਨਹੀਂ ਪਾ ਸਕਦੇ। ਆਪਾਂ ਨਸ਼ੇ ਦਾ ਮੁੱਦਾ ਚੁੱਕਿਆ ਇੱਥੇ ਕਿ ਸਾਡੇ ਨੌਜਵਾਨ ਮੁੰਡੇ ਕਿੰਨੇ ਮਰ ਰਹੇ ਆ ਡੇ ਬਾਏ ਡੇ, ਸਾਡੇ ਪੰਜਾਬ ਛੱਡ ਕੇ ਨੌਜਵਾਨ ਭੱਜ ਰਹੇ ਆ। ਜੇ ਇਹਨਾਂ ਨੇ ਇਹ ਮੇਰੇ ਕੋਲ ਕੋਈ ਗਲਤ ਲਫ਼ਜ਼ ਸੁਣ ਲੈਣਗੇ। ਮੇਰਾ ਇੰਨਾ ਇਹਨਾਂ ਨੇ ਦਿਮਾਗ ਸਾਡਾ ਅੱਜ ਖਰਾਬ ਕੀਤਾ, ਸਾਡੀ ਟੀਮ ਦੀ ਇਹਨਾਂ ਨੇ ਬੇਇੱਜ਼ਤੀ ਕੀਤੀ, ਸਾਨੂੰ ਇਹਨਾਂ ਨੇ ਧੱਕੇ ਮਾਰੇ ਇੱਥੇ। ਜੇ ਇਹਨਾਂ ਨੇ ਆਪਣੀ ਜ਼ਿੰਮੇਵਾਰੀਆਂ ਸਮਝੀਆਂ ਹੁੰਦੀਆਂ ਪੰਜਾਬ ਪ੍ਰਤੀ, ਸਾਨੂੰ ਕੀ ਲੋੜ ਪਈ ਇਹੋ ਜਿਹੇ ਫਾਹ ਮੰਗਣ ਦੀ ਇਹਨਾਂ ਦੇ ਮਗਰ ਲੱਗ ਕੇ? ਇਹਨਾਂ ਨੇ ਬੇੜਾ ਗਰਕ ਕਰਤਾ ਪੰਜਾਬ ਦਾ ਫੜ ਕੇ। ਸਾਨੂੰ ਕਿਸੇ ਤੋਂ ਖਤਰਾ ਨਹੀਂ, ਸਾਨੂੰ ਆਪਣੇ ਇਹਨਾਂ ਤੋਂ ਖਤਰਾ। ਇਹ ਸਾਡੇ ਆਪਣੇ ਨਹੀਂ ਹੈਗੇ, ਇਹ ਗੁੰਡਾ ਰਾਜ ਹੈ ਜੀ, ਇਹ ਧੱਕਾ ਕਰਦੇ ਆ। ਸਾਨੂੰ ਇਹਨਾਂ ਨੇ ਧੱਕੇ ਮਾਰੇ ਇੱਥੇ ਆ ਕੇ। ਇੱਥੇ ਜਿਹੜੇ ਵੱਡੇ ਵੱਡੇ ਇੱਥੇ ਕਥਾਵਾਚਕ ਬਣੇ ਆ ਜਾਂ ਗੁਰਦੁਆਰਾ ਸਾਹਿਬ ਦੇ ਮੈਨੇਜਰ ਬਣੇ ਆ, ਜਿਹੜੇ ਇਹਨਾਂ ਲਾਏ ਆ, ਇਹ ਸਾਰੇ ਗੁੰਡੇ ਆ। ਇਹ ਗੁਰੂ ਘਰ ਕੋਈ ਸ਼ਰਧਾ ਭਾਵਨਾ ਦੇ ਨਾਲ ਸੇਵਾ ਨਹੀਂ ਕਰਦੇ, ਇਹਨਾਂ ਨੇ ਦੁਕਾਨਾਂ ਚਲਾਈਆਂ ਇੱਥੇ। ਮੇਰਾ ਮਨ ਬਹੁਤ ਜ਼ਿਆਦਾ ਦੁਖੀ ਹੈ ਇਹਨਾਂ ਤੋਂ ਅੱਜ। ਇਹਨਾਂ ਨੇ ਇੰਨਾ ਜ਼ਿਆਦਾ ਸਾਡੇ ਨਾਲ ਧੱਕਾ ਕੀਤਾ। ਅਸੀਂ ਕੀ ਗੱਲ, ਦੱਸੋ ਮੈਨੂੰ, ਅਸੀਂ ਕੀ ਗਲਤ ਕਰ ਰਹੇ ਸੀਗੇ? ਅਸੀਂ ਤੇ ਆਪਣੇ ਨੌਜਵਾਨਾਂ ਨੂੰ ਇਹੀ ਕਹਿ ਰਹੇ ਨਾ ਵੀ ਨਸ਼ੇ ਛੱਡੋ, ਗੁਰੂ ਵਾਲੇ ਬਣੋ, ਸਿੱਧੇ ਹੋ ਕੇ ਤੁਰੋ, ਆਪਣੇ ਫਰਜ਼ਾਂ ਨੂੰ ਪਛਾਣੋ। ਗੁਰੂ ਘਰ ਸਾਡੇ ਆ, ਇਹ ਕੀ ਲੱਗਦੇ ਸਾਡੇ ਗੁਰੂ ਘਰਾਂ ਦੇ? ਇਹ ਕੌਣ ਹੁੰਦੇ ਸਾਨੂੰ ਗੁਰੂ ਘਰਾਂ ਚੋਂ ਧੱਕੇ ਮਾਰ ਕੇ ਕੱਢਣ ਵਾਲੇ? ਸਾਧ ਸੰਗਤ ਜੀ, ਜੇ ਤੁਸੀਂ ਸਾਡੇ ਨਾਲ ਹੋਵੋ, ਸਾਡਾ ਸਾਥ ਦੇਵੋ ਤੇ ਇਹਨਾਂ ਮਸੰਦਾਂ ਨੂੰ ਗੁਰੂ ਘਰਾਂ ਚੋਂ ਕੱਢੀਏ। ਇਹਨਾਂ ਨੇ ਬੇੜਾ ਗਰਕ ਕਰਕੇ ਰੱਖਤਾ ਸਾਡੇ ਪੰਥ ਦਾ, ਸਾਡੀ ਕੌਮ ਦਾ। ਸਾਨੂੰ ਬਾਹਰ ਵਰਲਡ 'ਚ ਲੋਕ ਗੱਲਾਂ ਕਰਦੇ ਆ ਵੀ ਸਿੱਖਾਂ ਦਾ ਕਿਰਦਾਰ ਕੀ ਸੀ। ਤੁਸੀਂ ਤੇ ਇੱਥੇ ਸਾਡਾ ਜਲੂਸ ਕੱਢ ਕੇ ਰੱਖਤਾ ਸਿੱਖਾਂ ਦਾ। ਸਾਡੇ ਕਿੱਦਾਂ ਕਿੱਦਾਂ ਦੇ ਸਾਡੇ ਯੋਧੇ ਸੀਗੇ, ਇਹਨੇ ਕਿੱਧਰ ਨੂੰ ਲੈ ਕੇ ਤੁਰ ਪਏ ਆਏ, ਕਿਹੋ ਕਿਹੋ ਜਿਹੇ ਇਹਨਾਂ ਨੇ ਬੰਦੇ ਲਾਤੇ ਸਾਡੇ ਉੱਤੇ। ਇਹ ਕੋਈ ਗੱਲ ਵਾ? ਕਿਰਦਾਰ ਵਾਲੇ ਬੰਦੇ ਸਾਡੇ ਕਿੱਦਾਂ ਦੇ, ਸਾਡੇ ਜੱਸਾ ਸਿੰਘ ਆਹਲੂਵਾਲੀਆ, ਜੱਸਾ ਸਿੰਘ ਰਾਮਗੜ੍ਹੀਏ ਵਰਗੇ, ਸਾਡੇ ਯੋਧੇ ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਵਰਗੇ ਸੀਗੇ। ਐਦਾਂ ਦੇ ਸੀਗੇ ਸਾਡੇ ਜਿਹੜੇ ਸਾਡੇ ਮੋਹਤਬਰ ਸੀਗੇ।
ਕੋਈ ਸਿਆਸੀ ਕੈਂਪ ਸੀ ਕਿ ਕੋਈ ਹੋਰ ਕੈਂਪ ਹੈ?
ਭਾਈ ਸਾਹਿਬ, ਸਿਆਸੀ ਕੈਂਪ ਨਹੀਂ ਆਪਾਂ ਇਹਨੂੰ ਕਹਿ ਸਕਦੇ। ਆਪਾਂ ਤੇ ਬੱਚਿਆਂ ਨੂੰ ਜਾਗਰੂਕ ਕਰ ਰਹੇ ਸੀ ਕਿ ਤੁਸੀਂ ਨਸ਼ਾ ਮੁਕਤ ਹੋਵੋ। ਇੱਕ ਜਿਹੜੀ ਬੰਦੀ ਸਿੰਘ ਰਿਹਾਈ, ਜਿਹੜੇ ਸਾਡੇ 30-30 ਸਾਲਾਂ ਤੋਂ ਸਿੰਘ ਅੰਦਰ ਦਿੱਤੇ ਆ, ਅਸੀਂ ਤੇ ਉਹਨਾਂ ਦੀ ਰਿਹਾਈ ਵਾਸਤੇ ਮੰਗ ਕਰ ਰਹੇ ਆ। ਇੱਥੇ ਅਸੀਂ ਉਹਦਾ ਕੈਂਪ ਲਾਇਆ ਸੀਗਾ, ਜਿਹੜੀ ਬਾਬਾ ਬਕਾਲਾ ਸਾਹਿਬ 9 ਅਗਸਤ ਨੂੰ ਅਕਾਲੀ ਦਲ ਵਾਰਸ ਪੰਜਾਬ ਦੇ ਜਿਹੜੀ ਕਾਨਫਰੰਸ ਹੋਣ ਜਾ ਰਹੀ ਆ, ਉਹਦੇ ਵਿੱਚ ਇਕੱਠ ਕਰਨ ਵਾਸਤੇ ਆਪਾਂ ਨੂੰ ਸੰਗਤਾਂ ਨੂੰ ਅਪੀਲ ਕਰ ਰਹੇ ਸੀਗੇ ਤੇ ਬੱਚਿਆਂ ਨੂੰ ਅਸੀਂ ਇੱਥੇ ਇਕੱਠੇ ਕਰਕੇ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਵੀ ਤੁਸੀਂ ਨਸ਼ੇ ਨਾ ਕਰੋ, ਸਿੱਧੇ ਹੋ ਕੇ ਗੁਰੂ ਘਰਾਂ ਵੱਲ ਨੂੰ ਤੁਰੋ, ਆਪਣੀ ਜ਼ਿੰਮੇਵਾਰੀਆਂ ਨੂੰ ਪਛਾਣੋ, ਪੰਜਾਬ ਛੱਡ ਕੇ ਨਾ ਭੱਜੋ। ਪੰਜਾਬ ਦੇ ਉੱਤੇ ਇਹਨਾਂ ਨੇ, ਸੁਖਬੀਰ ਹੋਣਾਂ ਨੇ ਸਾਡਾ ਆਹ ਹਾਲ ਕਰਤਾ। ਇਹ ਸਾਡੀ ਖੇਤਰੀ ਪਾਰਟੀ ਹੈ, ਅਸੀਂ ਤੇ ਇਹਨਾਂ ਨੂੰ ਆਪਣੀ ਵਾਗਡੋਰ ਫੜਾਈ ਸੀ ਵੀ ਆਹ ਲਓ ਫੜੋ, ਤੁਸੀਂ ਅੱਗੇ ਲੱਗ ਕੇ ਚੱਲੋ। ਪਰ ਇਹਨਾਂ ਨੇ ਕੀ ਕੀਤਾ ਸਾਡੇ ਲਈ? ਸਾਨੂੰ ਕਿਉਂ ਲੋੜ ਪਈ ਇਹ ਸਾਰਾ ਕੁਝ ਕਰਨ ਦੀ? ਅੱਜ ਬਾਹਰੋਂ ਆਣ ਕੇ ਲੋਕ ਸਾਡੇ ਤੇ ਰਾਜ ਕਰ ਰਹੇ ਆ, ਉਹਦਾ ਕੌਣ ਆ ਦੱਸੋ ਮੈਨੂੰ, ਜ਼ਿੰਮੇਵਾਰ ਕੌਣ ਆ? ਸੁਖਬੀਰ ਹੋਣੀਂ ਜ਼ਿੰਮੇਵਾਰ ਨੇ। ਇਹਨਾਂ ਨੇ ਬੇੜਾ ਗਰਕ ਕਰਕੇ ਰੱਖਤਾ ਸਾਡੇ ਪੰਜਾਬ ਦਾ, ਡੰਡ ਲਾਹ ਕੇ ਸੁੱਟਤੀ ਇਹਨਾਂ ਨੇ। ਇਹਨਾਂ ਨੂੰ ਗੁਰੂ ਘਰਾਂ ਚੋਂ ਬਾਹਰ ਕੱਢਣਾ ਚਾਹੀਦਾ ਇਹੋ ਜਿਹੇ ਮਸੰਦਾਂ ਨੂੰ। ਕੀ ਗੱਲ, ਸਾਡੇ ਹੱਕ ਨਹੀਂ ਕਿ ਗੁਰੂ ਘਰ ਅਸੀਂ ਨਹੀਂ ਬੋਲ ਸਕਦੇ ਜਾ ਕੇ? ਇਹ ਆਪਣੇ ਜਿੱਦਾਂ ਦੇ ਮਰਜ਼ੀ ਕਰੈਕਟਰਲੈਸ ਬੰਦਿਆਂ ਨੂੰ ਭਾਵੇਂ ਉੱਥੇ ਸਰੋਪੇ ਦੇਣ, ਤੇ ਅਸੀਂ ਆਪਣੇ ਗੁਰੂ ਘਰ ਦੀ ਕੋਈ ਕਾਨਫਰੰਸ ਨਹੀਂ ਕਰ ਸਕਦੇ ਆਪਣੇ ਪੰਥ ਦੀ। ਇਹ ਕਿੱਦਾਂ ਦਾ ਇਹਨਾਂ ਦਾ ਇਨਸਾਫ ਆ? ਕਸੂਰ ਸਾਰਾ ਸਾਡੇ ਲੋਕਾਂ ਦਾ, ਜਿਹੜੇ ਸੱਚ ਨੂੰ ਸੱਚ ਨਹੀਂ ਕਹਿੰਦੇ, ਗਲਤ ਨੂੰ ਗਲਤ ਨਹੀਂ ਕਹਿੰਦੇ। ਜਿੰਨਾ ਚਿਰ ਅਸੀਂ ਚੁੱਪ ਕਰਕੇ, ਚੁੱਪ ਧਾਰ ਕੇ ਬੈਠੇ ਰਹਾਂਗੇ, ਸਾਡੇ ਇਦਾਂ ਹੀ ਜੁੱਤੀਆਂ ਵੱਜਦੀਆਂ ਰਹਿਣਗੀਆਂ, ਸਾਡੇ ਬੱਚੇ ਇਦਾਂ ਹੀ ਨਸ਼ਿਆਂ ਨਾਲ ਮਰਦੇ ਰਹਿਣਗੇ।
ਏਦਾਂ ਹੀ ਸਾਨੂੰ ਪੰਜਾਬ ਛੱਡ ਕੇ ਭੱਜਣਾ ਪਊਗਾ, ਸਾਡੇ ਹਾਲਾਤ ਉਹ ਰਹਿਣਗੇ। ਮੈਂ ਸਾਧ ਸੰਗਤ ਜੀ, ਅੱਜ ਵੀ ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ, ਅਜੇ ਆਪਣੇ ਕੋਲ ਹਜੇ ਵੀ ਮੌਕਾ ਹੈ, ਆਪਾਂ ਅਜੇ ਵੀ ਸਿਆਣੇ ਬਣ ਜਾਈਏ, ਅਜੇ ਵੀ ਆਪਣੀ ਜ਼ਬਾਨ ਨੂੰ ਖੋਲ੍ਹ ਲਈਏ। ਜੇ ਨਾ ਖੋਲ੍ਹੀ, ਇਹਨਾਂ ਨੇ ਪਹਿਲਾਂ ਹੀ ਤੁਹਾਡਾ ਬੇੜਾ ਗਰਕ ਕਰਤਾ। ਆਹ ਪਿੰਡਾਂ 'ਚ ਜਾਈਦਾ, ਨੌਜਵਾਨ ਤੇ ਪਹਿਲਾਂ ਹੀ ਕੋਈ ਨਹੀਂ ਲੱਭਣ ਡਿਆ। ਤੇ ਜੇ ਕੋਈ ਅਸੀਂ ਕਿਤੇ ਮਾੜਾ ਮੋਟਾ ਇਹ ਕੋਸ਼ਿਸ਼ ਕਰ ਰਹੇ ਆ ਤੇ ਇਹ ਸਾਨੂੰ ਪਹਿਲਾਂ ਧੱਕੇ ਮਾਰ ਕੇ ਬਾਹਰ ਕੱਢਦੇ, ਕਹਿੰਦੇ ਤੁਸੀਂ ਕੀ ਲੱਗਦੇ ਹੋ? ਤੇ ਪੰਥ ਇਹਨਾਂ ਦੇ ਪਿਓ ਦਾ ਵਾ? ਪੰਥ ਸਾਡਾ ਵਾ। ਸਾਡੇ ਕਲਗੀਧਰ ਪਿਤਾ ਨੇ ਸਾਡੇ ਵਰਗੇ ਆਪਣੇ ਚਾਰ ਲਾਲ ਵਾਰੇ ਸੀਗੇ। ਅਸੀਂ ਇਹਦੇ ਅਹੁਦੇਦਾਰ ਵਾਂ, ਅਸੀਂ ਇਹਦੇ ਮਾਲਕ, ਇਹ ਮਾਲਕ ਨਹੀਂ ਹੈਗੇ। ਸੋ ਮੇਰੀ ਸਾਰਿਆਂ ਨੂੰ, ਵੀਰਾਂ ਭਰਾਵਾਂ ਨੂੰ, ਗੁਰਦਾਸਪੁਰ ਜ਼ਿਲ੍ਹੇ ਵਾਲਿਆਂ ਨੂੰ ਅਪੀਲ ਆ ਕਿ ਸਿੱਧੇ ਹੋ ਕੇ ਤੁਰੀਏ, ਆਪਾਂ ਆਪਣੇ ਫਰਜ਼ ਪਛਾਣੀਏ, ਚੰਗੇ ਤੇ ਮਾੜੇ ਨੂੰ ਵੇਖੀਏ। ਇਹਨਾਂ ਨੇ ਡੰਡ ਲਾਹ ਕੇ ਸੁੱਟ ਦੇਣੀ ਤੁਹਾਡੀ। ਜਿਹੜੇ ਕੋਈ ਚਾਰ ਨਿਆਣੇ ਤੁਹਾਡੇ ਇੱਥੇ ਰਹਿ ਗਏ, ਇਹਨਾਂ ਨੇ ਮਾਰ ਦੇਣੇ ਨਸ਼ਿਆਂ ਨਾਲ। ਅਜੇ ਵੀ ਸਾਨੂੰ ਕਿਸੇ ਤੋਂ ਖਤਰਾ ਨਹੀਂਗਾ, ਸਾਨੂੰ ਖਤਰਾ ਸਿਰਫ ਆ ਜਿਹੜੇ ਐਡੇ ਐਡੇ ਇਹਨਾਂ ਨੇ ਪੱਗਾਂ 'ਚ ਸਿਰ ਫਸਾਏ, ਸਾਨੂੰ ਇਹਨਾਂ ਤੋਂ ਖਤਰਾ ਵਾ, ਸਾਨੂੰ ਹੋਰ ਕਿਸੇ ਤੋਂ ਖਤਰਾ ਨਹੀਂ ਹੈਗਾ। ਸਾਧ ਸੰਗਤ ਜੀ, ਇਕੱਠੇ ਹੋ ਜਾਓ। ਅੱਜ ਵੀ ਆਪਾਂ ਆਪਣੇ ਬੱਚਿਆਂ ਵਾਸਤੇ, ਆਪਣੇ ਭਵਿੱਖ ਵਾਸਤੇ, ਆਪਣੇ ਪੰਜਾਬ ਵਾਸਤੇ ਮੈਂ ਤੁਹਾਡੇ ਤਰਲੇ ਮਾਰਦਾ, ਤੁਹਾਡੇ ਚਰਨਾਂ 'ਚ ਬੇਨਤੀ ਕਰਦਾ, ਆਪਾਂ ਅਜੇ ਵੀ ਇਕੱਠੇ ਹੋ ਜਾਈਏ। ਜੇ ਆਪਣਾ ਕੋਈ ਭਲਾ ਕਰਨਾ, ਆਪਣੇ ਕੌਮ ਨੂੰ, ਆਪਣੇ ਪੰਥ ਨੂੰ, ਆਪਣੇ ਪੰਜਾਬ ਨੂੰ ਬਚਾਉਣਾ, ਜਿਹੜਾ ਨਸ਼ਾ ਵਾ, ਨਸ਼ੇ ਨੇ ਇਹ ਨਹੀਂ ਵੇਖਣਾ ਵੀ ਇਹ ਕ੍ਰਿਸਚਨਾਂ ਦਾ ਮੁੰਡਾ ਵਾ, ਇਹ ਸਿੱਖਾਂ ਦਾ ਮੁੰਡਾ ਕਿ ਹਿੰਦੂਆਂ ਦਾ ਮੁੰਡਾ ਵਾ। ਨਸ਼ੇ ਨੇ ਇਹ ਗੱਲਾਂ ਨਹੀਂ ਵੇਖਣੀਆਂ, ਉਹਨੇ ਘਰਾਂ ਦੇ ਘਰ ਬਰਬਾਦ ਕਰਤੇ ਤੇ ਕਰ ਦੇਣੇ ਆ। ਅਸੀਂ ਸੋਚਦੇ ਆ ਬਗਾਨੇ ਘਰ, ਗੁਆਂਢੀਆਂ ਦੇ ਘਰ ਅੱਗ ਲੱਗੀ ਆ, ਪਰ ਇਹ ਅੱਗ ਸਾਡੇ ਘਰ ਆਉਂਦਿਆਂ ਟਾਈਮ ਨਹੀਂ ਲੱਗਣਾ, ਸਾਡੇ ਘਰਾਂ 'ਚ ਵੜ ਚੁੱਕੀ ਅੱਗ ਇਹ। ਸਿੱਧੇ ਹੋ ਜਾਓ, ਸਿੱਧੇ ਹੋ ਕੇ ਤੁਰੋ। ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ, ਇੰਨੀਆਂ ਬੇਨਤੀਆਂ ਕਰਦਾ, ਆਪ ਜੀ ਦਾ ਤਹਿ ਦਿਲੋਂ ਧੰਨਵਾਦ। ਤੇ ਥੋੜ੍ਹਾ ਜਿਹਾ ਆਪਣੇ ਫਰਜ਼ਾਂ ਨੂੰ ਪਛਾਣੀਏ, ਸਿੱਧੇ ਹੋ ਕੇ ਪੰਜਾਬ ਦੀਆਂ ਜ਼ਿੰਮੇਵਾਰੀਆਂ ਸਾਂਭੀਏ, ਅੱਗੇ ਹੋ ਕੇ ਤੁਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਸਤਿੰਦਰਜੀਤ ਸਿੰਘ ਗਿੱਲ, ਆਬਜ਼ਰਵਰ ਪਠਾਨਕੋਟ। ਆਪਾਂ ਸ਼ਾਂਤੀਪੂਰਵਕ ਇੱਥੇ ਵਾਰਸ ਪੰਜਾਬ ਦੀ ਪਾਰਟੀ ਦੇ ਲੋਕਾਂ ਨੂੰ ਜਾਗਰੂਕ ਕਰ ਰਹੇ ਸੀ ਕਿ 9 ਅਗਸਤ ਨੂੰ ਕਾਨਫਰੰਸ ਹੈ ਸਾਡੀ ਬਾਬਾ ਬਕਾਲਾ ਸਾਹਿਬ, ਉੱਥੇ ਪਹੁੰਚੋ ਤੇ ਲੋਕਾਂ ਨੂੰ ਜੋ ਬੱਚੇ ਸਾਡੇ ਚਿੱਟੇ ਨਾਲ ਮਰ ਰਹੇ ਆ, ਠੀਕ ਆ, ਪੱਤੇ ਪੁੱਲੇ ਬੱਚੇ ਜਾ ਰਹੇ ਆ, ਬੱਚਿਆਂ ਨੂੰ ਬਚਾਉਣ ਵਾਸਤੇ ਆਪਾਂ ਇਹ ਇੱਥੇ ਬੈਠੇ ਸ਼ਾਂਤੀਪੂਰਵਕ। ਇਹਨਾਂ ਦੇ ਗੁੰਡਿਆਂ ਨੇ, ਬੁਰਜ ਸਾਹਿਬ ਗੁਰਦੁਆਰੇ ਦੇ ਗੁੰਡਿਆਂ ਨੇ ਸਾਨੂੰ ਅੱਜ ਸਾਡੇ ਧੱਕੇ ਮਾਰੇ ਆ, ਸਾਡੇ ਮੇਜ਼, ਸਾਡੀ ਕੁਰਸੀ ਚੁੱਕ ਕੇ ਪਰੇ ਮਾਰੀਆਂ ਉਹਨਾਂ ਨੇ ਕਿ ਤੁਹਾਨੂੰ ਇੱਥੇ ਨਹੀਂ, ਸਿਆਸੀ ਕਾਨਫਰੰਸ ਹੈ ਜੀ। ਇਹ ਸਾਡਾ ਸਿਆਸੀ ਦਾ ਕੋਈ ਮਤਲਬ ਨਹੀਂ ਵਿੱਚ ਹੈਗਾ ਜੀ। ਅਸੀਂ ਤਾਂ ਲੋਕਾਂ ਨੂੰ ਜਾਗਰੂਕ ਕਰ ਰਹੇ ਜੀ ਕਿ ਚਿੱਟੇ ਵੱਜੇ ਬੱਚੇ ਸਾਡੇ, ਇਹ ਉਹਨਾਂ ਸਾਡੇ ਨਾਲ ਕੀਤਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਮੈਨੇਜਰ ਸਾਹਿਬ, ਦੱਸ ਦਿਓ, ਅੱਜ ਵਾਰਸ ਪੰਜਾਬ ਦੇ ਜਿਹੜੇ ਮਤਲਬ ਪਾਰਟੀ ਹੈਗੀ ਆ, ਉਹਦੇ ਕੋਲ ਅਹੁਦੇਦਾਰ ਕਹਿੰਦੇ ਕਿ ਅਸੀਂ ਗੁਰਦੁਆਰਾ ਸਾਹਿਬ ਦੇ ਸਾਹਮਣੇ ਬਹਿ ਕੇ ਲੋਕਾਂ ਨੂੰ ਸਿੱਖੀ ਨਾਲ ਜੋੜਨ ਤੇ ਨਸ਼ਾ ਨਾ ਕਰਨ ਸੰਬੰਧੀ ਕੈਂਪ ਲਾਇਆ ਹੈਗਾ ਤੇ ਤੁਹਾਡੇ ਵੱਲੋਂ ਧੱਕੇਸ਼ਾਹੀ ਕੀਤੀ ਗਈ ਹੈ, ਉਹਨਾਂ ਦੇ ਟੇਬਲ ਚੁੱਕ ਕੇ ਸੁੱਟੇ ਗਏ ਆ। ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਟੇਬਲ ਸੁੱਟੇ ਨਹੀਂ ਗਏ, ਉਹਨਾਂ ਨੇ ਫਿਰ ਬੇਨਤੀ ਕੀਤੀ ਹੈ ਵੀ ਇਹ ਭਰਤੀ ਕਰ ਰਿਹਾ ਅਕਾਲੀ ਦਲ ਦੀ, ਵਾਰਸ ਪੰਜਾਬ ਦੀ ਕਹਿੰਦੇ ਆ। ਤੇ ਇਹ ਭਰਤੀ ਗੁਰਦੁਆਰਾ ਸਾਹਿਬ ਵਿਖੇ ਨਹੀਂ ਕੀਤੀ ਜਾਂਦੀ, ਇਹ ਨਾਲ ਬਾਹਰ ਪਿੰਡਾਂ 'ਚ, ਘਰਾਂ 'ਚ, ਮੁਹੱਲਿਆਂ 'ਚ ਜਾਣਾ ਚਾਹੀਦਾ ਭਰਤੀ ਕਰਨ ਵਾਸਤੇ। ਇੱਥੇ ਸੰਗਤਾਂ ਨੂੰ ਸਿਰਫ ਦਰਸ਼ਨ ਕਰਨ ਆਉਣ ਸੰਗਤਾਂ, ਕੀਰਤਨ ਸੁਣਨ ਬਹਿ ਕੇ, ਤੇ ਇਸ ਕਰਕੇ ਉਹਨਾਂ ਨੂੰ ਇੱਥੇ ਨਹੀਂ ਆਉਣਾ ਚਾਹੀਦਾ ਮੇਰੇ ਹਿਸਾਬ ਨਾਲ।
ਤੇ ਕਹਿੰਦੇ ਨੌਜਵਾਨਾਂ ਨੂੰ ਅਸੀਂ ਉਤਸ਼ਾਹਿਤ ਕਰ ਰਹੇ ਹਾਂ ਕਿ ਨਸ਼ਾ ਨਾ ਕਰੋ, ਗੁਰੂ ਵਾਲੇ ਬਣੋ, ਇਦਾਂ ਦਾ ਕੰਮ ਕਰ ਰਹੇ ਹੋ।
ਨਸ਼ਾ ਦੇਖੋ, ਇਹ ਪ੍ਰਚਾਰ ਆਲਰੇਡੀ ਚੱਲ ਰਿਹਾ। ਸਾਡੇ ਪ੍ਰਚਾਰ ਸਿੰਘ ਢਾਡੀ ਸਿੰਘ ਲੱਗੇ ਅੰਦਰ, ਇਹੋ ਇਹੋ ਪ੍ਰਚਾਰ ਕਰਦੇ ਆ ਕਿ ਨਸ਼ੇ ਤੋਂ ਬਚੋ ਤੇ ਅੰਮ੍ਰਿਤ ਛਕੋ। ਇਹ ਸ਼੍ਰੋਮਣੀ ਕਮੇਟੀ ਵੱਲੋਂ ਬਕਾਇਦਾ ਪ੍ਰਚਾਰ ਪਹਿਲਾਂ ਸ਼ੁਰੂ ਕੀਤਾ ਜਾ ਰਿਹਾ ਜੀ।
ਤੇ ਸਿਆਸੀ ਕੰਮ ਹੋ ਰਿਹਾ ਜੀ?
ਬਿਲਕੁਲ ਸਿਆਸੀ ਕੰਮ ਹੈ ਜੀ, ਇਹ ਗੁਰਦੁਆਰਾ ਸਾਹਿਬ ਚ ਨਹੀਂ ਕੀਤਾ ਜਾਂਦਾ, ਇਹਨੂੰ ਬਾਹਰ ਭਰਤੀ ਕਰਨੀ ਚਾਹੀਦੀ ਹੈ ਜੀ।